ਡੇਰਾ ਬਾਬਾ ਨਜ਼ਦੀਕ ਪਿੰਡ ਪੱਡੇ ਦੀ ਨਹਿਰ 'ਚੋਂ ਅਣਪਛਾਤੇ ਵਿਅਕਤੀ ਦੀ ਮਿਲੀ ਲਾਸ਼। ਪਿੰਡ ਵਾਸੀਆਂ ਨੇ ਲਾਸ਼ ਨੂੰ ਕੱਢਿਆ ਬਾਹਰ। ਪੁਲਿਸ ਨੇ ਲਾਸ਼ ਨੂੰ ਕਬਜ਼ੇ 'ਚ ਕਰ ਭੇਜਿਆ ਪੋਸਟਮਾਰਟਮ ਲਈ। ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਪੱਡਾ ਦੀ ਨਹਿਰ ਵਿੱਚੋਂ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲਣ ਨਾਲ ਇਲਾਕੇ 'ਚ ਸਹਿਮ ਦਾ ਮਾਹੌਲ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਪੱਡੇ ਦੇ ਸਾਬਕਾ ਸਰਪੰਚ ਅਜੀਤ ਸਿੰਘ ਢਿੱਲੋਂ ਅਤੇ ਹੋਰਾਂ ਵਿਅਕਤੀਆਂ ਨੇ ਦੱਸਿਆ ਕਿ ਜਦੋਂ ਸਵੇਰੇ ਉਹ ਆਪਣੇ ਖੇਤਾਂ ਨੂੰ ਖਾਦ ਪਾਉਣ ਨੂੰ ਨਿਕਲੇ ਤਾਂ ਨਹਿਰ ਵਿੱਚ ਬਣੀ ਠੋਕਰ ਦੇ ਵਿੱਚ ਇੱਕ ਅਣਪਛਾਤੀ ਲਾਸ਼ ਘੁੰਮਣ ਘੇਰੀ ਵਿੱਚ ਫਸੀ ਹੋਈ ਸੀ ਅਤੇ ਉਸ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ ਗਿਆ। ਉਹਨਾਂ ਦੱਸਿਆ ਕਿ ਪੁਲਿਸ ਨੂੰ ਸੂਚਿਤ ਕਰਨ ਤੋਂ 6 ਘੰਟੇ ਬਾਅਦ ਪੁਲਿਸ ਪਹੁੰਚੀ ਅਤੇ ਗਲੀ ਸੜੀ ਲਾਸ਼ ਨੂੰ ਬਾਹਰ ਕੱਢਿਆ। ਇਸ ਮੌਕੇ ਗੱਲਬਾਤ ਕਰਦਿਆਂ ਥਾਣਾ ਡੇਰਾ ਬਾਬਾ ਨਾਨਕ ਦੇ ਜਾਂਚ ਅਧਿਕਾਰੀ ਏਐਸਆਈ ਬਲਵਿੰਦਰ ਸਿੰਘ ਨੇ ਦੱਸਿਆ ਕਿ ਕੁਝ ਵਿਅਕਤੀਆਂ ਵੱਲੋਂ ਉਹਨਾਂ ਨੂੰ ਫੋਨ ਕੀਤਾ ਗਿਆ ਸੀ ਕਿ ਪਿੰਡ ਪੱਡਾ ਦੀ ਨਹਿਰ ਦੀ ਠੋਕਰ ਵਿੱਚ ਅਣਪਛਾਤੀ ਲਾਸ਼ ਫਸੀ ਹੈ ਅਤੇ ਪਿੰਡ ਵਾਸੀਆਂ ਦੀ ਮਦਦ ਨਾਲ ਉਸ ਨੂੰ ਬਾਹਰ ਕੱਢਿਆ ਗਿਆ ਹੈ। ਉਹਨਾਂ ਦੱਸਿਆ ਕਿ ਫਿਲਹਾਲ 174 ਦੀ ਕਾਰਵਾਈ ਕਰਕੇ ਲਾਸ਼ ਨੂੰ ਬਟਾਲਾ ਭੇਜ ਦਿੱਤਾ ਹੈ। ਉਹਨਾਂ ਦੱਸਿਆ ਕਿ ਲਾਸ਼ ਦੇ ਹੁਲੀਏ ਤੋਂ ਲੱਗ ਰਿਹਾ ਹੈ ਕਿ ਉਹ ਕਿਸੇ ਪ੍ਰਵਾਸੀ ਭਾਰਤੀ ਦੀ ਮ੍ਰਿਤਕ ਦੇਹ ਹੈ। ਬਾਕੀ ਜਾਂਚ ਉਪਰੰਤ ਜੋ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਬਣਦੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਨਾਮ ਜੀਤ ਸਿੰਘ ਆ, ਪਿੰਡ ਪੱਡੇ ਸਾਬਕਾ ਸਰਪੰਚ ਆ।
ਆ ਕੀ ਘਟਨਾ ਵਾਪਰੀ ਇੱਥੇ?
ਅਸੀਂ ਸਵੇਰੇ ਇੱਥੇ 7 ਕੁ ਵਜੇ, 7:30 ਵਜੇ ਖਾਦ ਪਾਉਣ ਆਏ ਆ ਤੇ ਸਾਡੇ ਜ਼ਮੀਨ ਦੇ ਨੇੜੇ ਠੋਕਰ ਆ ਤੇ ਉੱਥੇ ਲਾਸ਼ ਪਈ ਆ।
ਜੀ ਜੀ।
ਲਾਸ਼ ਪਈ ਆ ਤੇ ਅਸੀਂ ਫਿਰ ਚਾਰਾ ਕੀਤਾ ਵੀ ਇਹਦਾ ਪੁਲਿਸ ਅਧਿਕਾਰੀਆਂ ਨੂੰ ਪਤਾ ਦੱਸਿਆ ਜਾਏ।
ਹਾਂਜੀ ਹਾਂਜੀ।
ਫਿਰ ਅਸੀਂ ਥਾਣੇ ਵੀ ਫੋਨ ਕੀਤਾ।
ਜੀ ਜੀ।
ਫਿਰ ਅਸੀਂ ਬਟਾਲਾ ਐਸਐਸਪੀ ਨੂੰ ਫੋਨ ਕੀਤਾ।
ਜੀ ਜੀ।
ਤੇ ਹੁਣ ਇੱਕ ਸਰਦਾਰ ਮੁਲਾਜ਼ਮ ਆਇਆ ਵਾ।
ਜੀ ਜੀ।
ਤੇ ਹੁਣ ਇੱਥੇ ਵਾਹਵਾ ਇੱਥੇ ਪਿੰਡ ਦੇ ਬੰਦੇ ਇਕੱਠੇ ਹੋਏ ਨੇ, ਪੱਤਰਕਾਰ ਪੱਬਾਂ ਵਾਲੀ ਤੋਂ ਵੀ ਆਏ ਆ, ਸ਼ਾਹਪੁਰ ਤੋਂ ਵੀ, ਤੇ ਹੁਣ ਲਾਸ਼ ਕੱਢਣ ਦਾ ਚਾਰਾ ਕਰਨ ਦੇ ਤੇ ਅਸੀਂ ਇਹੋ ਸੋਚਿਆ ਸੀ ਵੀ ਜਿਹਦੀ ਲਾਸ਼ ਆ ਉਹਨੂੰ ਪਤਾ ਲੱਗ ਸਕੇ। ਤੇ ਸਵੇਰ ਦਾ ਕੋਈ ਆਇਆ ਨਹੀਂ ਇੱਥੇ।
ਜੀ ਜੀ।
ਅਸੀਂ ਬੜਾ ਚਾਰਾ ਚੂਰਾ ਕੀਤਾ।
ਹੁਣ ਕੀ ਕਾਰਵਾਈ ਹੋਈ ਹੈ?
ਤੇ ਹੁਣ ਲਾਸ਼ ਲੱਗੇ ਨੇ ਕੱਢਣ।
ਜੀ ਜੀ।
ਤੇ ਚਲੋ ਭਲਾ ਇਹੋ ਹੀ ਆ ਵੀ ਕਿਸੇ ਨੂੰ ਲਾਸ਼ ਮਿਲ ਸਕੇ।
ਤੇ ਪੱਤਰਕਾਰਾਂ ਦਾ ਵੀ ਬੜਾ ਸੰਯੋਗ ਹੋਇਆ ਵਾ।
ਕੋਈ ਸ਼ਨਾਖਤ ਵਗੈਰਾ ਹੋਈ ਹੈ ਹੁਣ ਤੱਕ ਕੋਈ?
ਸ਼ਨਾਖਤ ਵਗੈਰਾ ਨਹੀਂ ਅਜੇ ਥੋੜੀ ਹੋਈ, ਅਜੇ ਵੇਖਣ ਵੂਖਣ ਹੀ ਡਏ ਨੇ ਵੀ ਕਿੱਦਾਂ ਦੇ ਕੱਪੜੇ ਆ, ਕਿੱਦਾਂ ਦੀ ਕਿੰਨੀ ਕੁ ਉਮਰ ਆ। ਸਰਦਾਰ ਆ, ਹੈਗਾ ਸਰਦਾਰ ਆ ਤੇ 60 65 ਸਾਲ ਦੀ ਉਮਰ ਆ।
ਉਹ ਇੱਥੇ ਆ ਜਾਓ, ਇੱਥੇ ਬਾਹਰ ਬਣਾਓ ਚੈਨ ਜੀ, ਬੰਦਾ ਇਹਨਾਂ ਗੰਢ ਡਿੱਗ ਪਏ। ਓਏ ਆਓ ਸਿੰਘ।
ਤੇ ਸਿਰ ਜਿਹੜਾ ਵਾ ਉਹ ਚਿੱਟੇ ਵਾਲ ਨੇ ਤੇ ਲੱਗੇ ਆ ਲਾਸ਼ ਕੱਢਣ। ਤੇ ਮੈਨੂੰ ਹੁਣ ਆਖਣ ਡਏ ਨੇ ਵੀ ਜਾਈ ਨਾ, ਇੱਥੇ ਰਹੋ ਤੇ ਜਿਹੜੀ ਕਾਰਵਾਈ ਕਰਨੀ ਆ ਤੇਰੇ ਆਧਾਰ ਤੇ ਕਰਨੀ ਆ। ਹਾਂ।
ਇੱਕ ਅਨਨੋਨ ਲਾਸ਼ ਪਿੰਡ ਪੱਡਿਆਂ ਦੇ ਲਾਗੋਂ ਅਜੀਤ ਸਿੰਘ ਸਾਬਕਾ ਸਰਪੰਚ ਦੀ ਇਤਲਾਹ ਦੀ ਇਨਫੋਰਮੇਸ਼ਨ ਤੇ ਉੱਥੇ ਮਿਲੀ ਆ। ਜਿਹੜੀ ਲਾਸ਼ ਜਿਹੜੀ ਆ ਭਈਆ ਨਾਮ ਵਿਅਕਤੀ ਦੀ ਆ, ਜਿਸ ਨੂੰ 74 ਦੀ ਕਾਰਵਾਈ ਕਰਕੇ ਡੈੱਡ ਹਾਊਸ ਬਟਾਲੇ ਰੱਖਿਆ ਜਾ ਰਿਹਾ 72 ਘੰਟਿਆਂ ਲਈ ਤੇ ਜਿਸ ਸੰਬੰਧੀ ਅਗਲੇਰੀ ਕਾਰਵਾਈ ਕੀਤੀ ਜਾ ਰਹੀ।
ਸਰ, ਇਹਦਾ ਪੋਸਟਮਾਰਟਮ ਕਰਵਾਇਆ ਜਾਏਗਾ ਜੀ?
ਪੋਸਟਮਾਰਟਮ ਕਰਾਇਆ ਜਾਵੇਗਾ ਜੀ।
ਇਹ ਲਾਸ਼ ਕਿਹੜੀ ਜਗ੍ਹਾ ਪਈ ਹੈ ਸਰ?
ਲਾਸ਼ ਪਿੰਡ ਪੱਡਿਆਂ ਦੇ ਸੂਏ ਲਾਗੇ ਪਈ ਹੈ ਜੀ, ਠੋਕਰ ਦੇ ਉੱਪਰ।